ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਔਰ ਜਿਸ ਵੀ ਮੀਡੀਆ ਨੂੰ ਤੁਸੀਂ ਜਿਸ ਵੀ ਮੰਚ ਨੂੰ ਤੁਸੀਂ ਪੇਸ਼ੰਤਾ ਕਰਦੇ ਹੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸ਼ਾਰਟ ਨੋਟਿਸ ਤੇ ਤੁਹਾਨੂੰ ਬੁਲਾਇਆ ਗਿਆ ਅੱਜ ਆਮ ਆਨIi ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵਿਲੱਖਣ ਕਿਸਮ ਦਾ ਵਾਦਾ ਹੋ ਰਿਹਾ ਹੈ ਜੋ ਆਮ ਆਨੀ ਪਾਰਟੀ ਦਾ ਵਿਚਾਰ ਹੈ ਜੋ ਆਮ ਆਨੀ ਪਾਰਟੀ ਦਾ এজেন্ডਾ ਹੈ ਹਮ ਲੋਕਾਂ ਦੀ ਸੇਵਾ ਕਰਨਾ ਦਬੇ ਕੁਚਲੇ ਲੋਕਾਂ ਨੂੰ ਉੱਪਰ ਲੈ ਕੇ ਆਉਣਾ ਪੜ੍ਹਾਈ ਹੈਲਥ ਇਨਫਰਾਸਟ੍ਰਕਚਰ ਰੋਜ਼ਗਾਰ ਜੋ এজেন্ডਾ ਹੈ ਬਿਲਕੁਲ ਉਸ এজੰਡੇ ਤੇ ਪੂਰੇ ਉੱਤਰ ਦੇ विधान सभा ਦੇ ਵਿੱਚ ਤੁਸੀਂ ਉਹਨਾਂ ਨੂੰ ਬੋਲਦੇ ਦੇਖਿਆ ਹੋਣਾ ਨਵਾਂ ਸ਼ਹਿਰ ਤੋਂ ਸ਼ਹੀਦ ਸ਼ਹੀਦ ਪਗਤ ਸਿੰਘ ਹੋਰਾਂ ਦੀ ਧਰਤੀ ਨੂੰ ਉਹ ਰਿਪਰੈਜ਼ੈਂਟ ਕਰਦੇ ਆ ਡਾਕਟਰ ਸੁਖਵਿੰਦਰ ਸੁਖੀ ਜੀ ਐਮਐਲਏ ਨੇ ਤੇ ਦਬੇ ਕੁਝ ਨੇ ਲੋਕਾਂ ਲਈ ਡਾਕਟਰ ਬੀਮਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚਲਦੇ ਨੇ ਆਪਣਾ ਇੱਕ ਕਲੀਨਿਕ ਹੈ ਜਿੱਥੇ ਐਮਐਲਏ ਹੋਣ ਦੇ ਬਾਵਜੂਦ ਵੀ ਗਰੀਬਾਂ ਦੇ ਮੁਫਤ ਇਲਾਜ ਆਮ ਲੋਕਾਂ ਨੂੰ ਆਪਣੀ ਡਾਕਟਰੀ ਮਹਾਰਤ ਜਿਹੜੀ ਪ੍ਰਮਾਤਮਾ ਨੇ ਬਖਸ਼ੀ ਹੈ ਉਹ ਤੋਂ ਆਮ ਲੋਕਾਂ ਨੂੰ ਰਾਹਤ ਦਿੰਦੇ ਆ ਲੋਕਾਂ ਦਾ ਇਲਾਜ ਕਰਦੇ ਆ ਤੇ ਨਾਲ ਦੀ ਨਾਲ ਉਹਨਾਂ ਦੀ ਡਿਊਟੀ ਲੋਕਾਂ ਨੇ ਸਮਾਜ ਦਾ ਆਪਰੇਸ਼ਨ ਕਰਨ ਦੀ ਵੀ ਲਾਈ ਹੋਈ ਹੈ ਸੋ ਅੱਜ ਬਹੁਤ ਸਾਰੇ ਸਾਥੀ ਸਾਡੇ ਪਾਰਟੀ ਦੇ ਬੈਠੇ ਨੇ ਜੱਜ ਡਾਕਟਰ ਸੰਦੀਪ ਆਟਕ ਬੈਠੇ ਨੇ ਸੰਗਠਨ ਦੇਖਦੇ ਨੇ ਸਾਡੇ ਐਸਸੀ ਵਿੰਗ ਦੇ ਪ੍ਰਧਾਨ ਐਮਐਲਏ ਮਹਿਲਕਲਾ ਕੁਲਵੰਤ ਪੰਡੋਰੀ ਜੀ ਬੈਠੇ ਨੇ ਤੇ ਡਾਕਟਰ ਸਾਹਿਬ ਦੇ ਨਾਲ ਆਏ ਨੇ ਵੀ ਐਸਸੀ ਵਿੰਗ ਦੇ ਪ੍ਰਧਾਨ ਨੇ ਨਵਾਂ ਸ਼ਹਿਰ ਦੇ ਜੀ ਨਾਮ ਹੋਣਾ ਸੋਨ ਲਾਲ ਟਾਂਡਾ ਜੀ ਉਹ ਵੀ ਉਹ ਵੀ ਇੱਥੇ ਪਹੁੰਚੇ ਨੇ ਧੰਨਵਾਦ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਬਹੁਤ ਸਾਰੇ ਡਾਕਟਰ ਨੇ ਬਹੁਤ ਸਾਰੇ ਸਮਾਜ ਸੇਵੀ ਨੇ ਬਹੁਤ ਸਾਰੇ ਇਹਨਾਂ ਦੇ ਨਾਲ ਜੁੜੇ ਹੋਏ ਨੇ ਵੈਸੇ ਵੀ ਡਾਕਟਰ ਕਮਿਊਨਿਟੀ ਦੀ ਆਮ ਆਦਮੀ ਪਾਰਟੀ ਨਾਲ ਕਾਫੀ ਮਿਲਦੀ ਐ ਸਟਾਰ ਮਿਲਦੇ ਐ ਜਿਹਦੇ ਸਾਡੇ ਕੋਲੇ ਡਾਕਟਰ ਬਲਜੀਤ ਕੌਰ ਹੈ ਡਾਕਟਰ ਬਲਵੀਰ ਸਿੰਘ ਹੈ ਡਾਕਟਰ ਚੰਨੀ ਹੈ ਚਮਕੌਰ ਸਾਹ ਵਾਲੇ ਡਾਕਟਰ ਗਰਜੋਤ ਹੈ ਡਾਕਟਰ ਅਜੇ ਗੁਪਤਾ ਹੈ ਡਾਕਟਰ ਵਿਜੇ ਸਿੰਘ ਲਾ ਡਾਕਟਰ ਸਾਡੇ ਸਭ ਤੋਂ ਵੱਡੀ ਗੱਲ ਤਾਂ ਕਰੇ ਵੀ ਡਾਕਟਰ ਹੈ ਉਹ ਭੁੱਲੀ ਗਈ ਸੀ ਰੋਟੀ ਖਾਣੀ ਹੈ ਭਾਈ ਸੋ ਡਾਕਟਰ ਕਿ ਮੈਂ ਉਟੀ ਨਾਲ ਆਮ ਆਦਮੀ ਪਾਰਟੀ ਕਿਉਂਕਿ ਇਹ ਸਾਰੇ ਸਮਾਜ ਦੀ ਪਾਰਟੀ ਹੈ ਸਾਡੇ ਕੋਲ ਡਾਕਟਰ ਵੀ ਨੇ ਸਾਡੇ ਕੋਲ ਵਕੀਲ ਵੀ ਨੇ ਸਾਡੇ ਕੋਲੇ ਸਟੂਡੈਂਟ ਵੀ ਨੇ ਜਿਹੜੇ ਪੜ ਰਹੇ ਸੀ ਤੇ ਟਿਕਟਾਂ ਮਿਲ ਗਈਆਂ ਤੇ ਜਿੱਤ ਗਏ ਤੇ ਸਾਡੇ ਕੋਲ ਟੀਚਰ ਵੀ ਨੇ ਪ੍ਰੋਫੈਸਰ ਵੀ ਨੇ ਆਰਟਿਸਟ ਵੀ ਨੇ ਸੋ ਸਾਡੇ ਕੋਲੇ ਸਮਾਜ ਦਾ ਹਰ ਵਰਗ ਹੈ ਸਾਡੇ ਕੋਲ ਆਮ ਆਦਮੀ ਪਾਰਟੀ ਆਮ ਆਦਮੀ ਹੈ ਹਰੇਕ ਵਰਗ ਦਾ ਆਮ ਆਦਮੀ ਜਦ ਕਿ ਦੂਜੀਆਂ ਪਾਰਟੀਆਂ 'ਚ ਸਿਰਫ ਉਹਨਾਂ ਦੇ ਪੁੱਤ ਭਤੀਜੇ ਉਹਨਾਂ ਦੇ ਸਾਲੇ ਜੀਜੇ ਉਹੀ ਚੱਲ ਜਾਂਦਾ ਸੀ ਸੋ ਉਹ ਹੁਣ ਨੈਕਸਸ ਜਿਹੜਾ ਟੁੱਟ ਗਿਆ ਸੋ ਡਾਕਟਰ ਸਾਹਿਬ ਬਾਰੇ ਮੈਂ ਇਹੀ ਕਹੂੰਗਾ ਜਦੋਂ ਵਿਧਾਨ ਸਭਾ 'ਚ ਵੀ ਬੋਲਦੇ ਸੀਗੇ ਤਾਂ ਹਮੇਸ਼ਾ ਟੂ ਦਾ ਪੁਆਇੰਟ ਤੇ ਆਪਣੇ ਲੋਕਾਂ ਦੀ ਗੱਲ ਕਰਦੇ ਸੀ ਤੇ ਸਪੀਕਰ ਸਾਹਿਬ ਇਹਨਾਂ ਨੂੰ ਮੌਕਾ ਵੀ ਪੂਰਾ ਖੁੱਲਾ ਦਿੰਦੇ ਸੀ ਕਿਉਂਕਿ ਪਤਾ ਲੱਗ ਜਾਂਦਾ ਕਿ ਕੋਈ ਸ਼ੋਰ ਸ਼ਰਾਬੇ ਵਾਲੀ ਗੱਲ ਨਹੀਂ ਕਰਨੀ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਕਰਨੀ ਸਿਰਫ ਆਪਣੇ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਹੈ ਆਪਣੇ ਇਲਾਕੇ ਦੇ ਮੰਗਾਂ ਦੀ ਗੱਲ ਕਰਨੀ ਹੈ ਤਾਂ ਫਿਰ ਉਹ ਉਸ ਐਮ ਐਲ ਏ ਨੂੰ ਜਾਂ ਉਸ ਐਮ ਪੀ ਨੂੰ ਟਾਈਮ ਮਿਲਣ ਲੱਗ ਜਾਂਦਾ ਜਿਸ ਤਰ੍ਹਾਂ ਮੈਂ ਵੀ 8 ਸਾਲ ਆ ਕੇ ਆਂ ਪਾਰਲੀਮੈਂਟ 'ਚ ਤਾਂ ਸਪੀਕਰ ਸਾਹਿਬ ਨੂੰ ਪਤਾ ਲੱਗ ਜਾਂਦਾ ਕਿ ਇਹਨੇ ਫालतू ਗੱਲ ਨਹੀਂ ਕਰਨੀ ਇਹਨੇ ਆਪਣੀ ਗੱਲ ਕਰਕੇ ਬਹਿ ਜਾਣਾ ਤਾਂ ਫਿਰ ਟਾਈਮ ਮਿਲ ਜਾਂਦਾ ਹੈ ਬੋਲਣ ਦਾ ਜਿਨੇ ਹੁਣ ਕੋਈ ਕੰਟਰੋਵਰਸੀ ਕ੍ਰੀਏਟ ਕਰਨੀ ਹੈ ਹਰ ਵਕਤ ਫਿਰ ਸਪੀਕਰ ਨੂੰ ਵੀ ਇਹ ਲੱਗਣ ਲੱਗ ਜਾਂਦਾ ਕਿ ਇਹਦੇ ਬੋਲਣ ਨਾਲ ਕਿਤੇ ਕੋਈ ਰੌਲਾ ਨਾ ਪੈ ਜਾਏ ਇਸ ਕਰਕੇ ਫਿਰ ਅਗਨੋਰ ਕਰਨ ਲੱਗ ਜਾਂਦੇ ਆ ਪਰ ਡਾਕਟਰ ਸਾਹਿਬ ਨੇ ਜਿੰਨਾ ਵੀ ਬੋਲੇ ਆ ਰਿਕਾਰਡ ਉੱਤੇ ਪਿਆ ਸਾਰਾ ਤੁਸੀਂ ਵੀ ਆਪਣੇ ਕੈਮਰਾ ਰਹੀਂ ਉਹਨੂੰ ਟੈਲੀਕਾਸਟ ਕੀਤਾ ਹੋਊਗਾ ਕਿ ਜਿੰਨਾ ਵੀ ਬੋਲੇ ਆ ਉਹ ਆਪਣੇ ਲੋਕਾਂ ਦੇ ਹੱਕ 'ਚ ਬੋਲੇ ਆ ਜਿਸ ਝੰਡੇ ਨੂੰ ਲੈ ਕੇ ਜਿੱਤ ਕੇ ਆਏ ਨੇ ਉਸ ਝੰਡੇ ਨੂੰ ਲੈ ਕੇ ਬੋਲੇ ਆ ਔਰ ਮੇਰੇ ਕੋਲੇ ਆ ਕੇ ਕਈ ਵਾਰ ਜਿਹੜਾ ਮੇਰੇ ਕੋਲ ਮੰਗ ਪੱਤਰ ਦੇ ਕੇ ਕਿ ਮੈਂ ਆਪ ਸ਼ਹਿਰ ਚਾਹ ਚੋਣਾ ਮੈਂ ਪਿੰਡਾਂ ਚਾਹ ਪ੍ਰੋਬਲਮ ਹੈ ਸਾਨੂੰ ਫੰਡ ਦਿਓ ਸੋ ਅਸੀਂ ਇਸ ਪੱਖੋਂ ਕਦੇ ਵੀ ਇਹਨਾਂ ਨੂੰ ਇਨਕਾਰ ਨਹੀਂ ਕੀਤਾ ਚੱਲ ਕੇ ਆਉਂਦੇ ਰਹੇ ਘੰਟਾ-ਘੰਟਾ ਸੀ ਮਿਲ ਕੇ ਬਹਿ ਕੇ ਗੱਲ ਵੀ ਕਰਦੇ ਰਹੇ ਕਿ ਤੁਸੀਂ ਦੱਸੋ ਕੋਈ ਗੱਲ ਨਹੀਂ ਮੇਰੇ ਲਈ ਕੋਈ ਇਹ ਨਹੀਂ ਹੈਗਾ ਕਿ ਜੇ ਜੇ ਕੋਈ ਐ ਐਮਐਲਏ ਜਿਹੜਾ ਉਹ ਵਿਰੋਧੀ ਧਿਰ ਦਾ ਤਾਂ ਮੈਂ ਉੱਥੇ ਉਸ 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 ਲੋਕਾਂ ਨੂੰ ਸਜ਼ਾ ਦੇਵਾਂ ਮੈਂ ਉੱਥੇ ਕਿ ਮੈਂ ਉੱਥੇ ਗ੍ਰਾਂਟ ਨਾ ਦੇਵਾਂ ਜਾਂ ਉੱਥੇ ਦੇ ਵਿਕਾਸ ਦੇ ਕੰਮਾਂ ਤੇ ਕੋਈ ਰੋਕ ਲਾਵਾਂ ਅਸੀਂ ਇਸ ਤਰ੍ਹਾਂ ਦੀ ਜਿਹੜੀ ਛੋਟੀ ਰਾਜਨੀਤੀ ਨਹੀਂ ਕਰਦੇ ਜਿਹੜੀ ਕਿ ਉਹ ਕਰਦੇ ਰਹੇ ਆ ਪਹਿਲਾਂ ਜਿਹੜੇ ਬਾਕੀ ਰਵੈਤੀ ਪਾਰਟੀਾਂ ਵਾਲੇ ਕਹਿੰਦੇ ਇਸ ਗਲੀ ਚ ਸਾਨੂੰ ਵੋਟਾਂ ਨਹੀਂ ਪਈਆਂ ਤਾਂ ਉਹਦੀਆਂ ਦੋ ਪੁਲੀਆਂ ਹੀ ਪੱਟ ਦੋ ਤੇ ਬਾਅਦ ਕਹੀ ਜਾਓ ਲੈ ਪੁਲੀਆਂ ਬਣਵਾ ਕੇ ਦਿਖਾਓ ਹੁਣ ਤੁਸੀਂ ਤੁਸੀਂ ਸਾਨੂੰ ਵੋਟਾਂ ਨਹੀਂ ਪਈਆਂ ਇਸ ਕਿਸਮ ਦੀ ਛੋਟੀ ਰਾਜਨੀਤੀ ਅਸੀਂ ਨਹੀਂ ਕਰਦੇ ਮੈਂ ਜਦ ਜਿਸ ਦਿਨ ਰਿਜ਼ਲਟ ਆਇਆ ਸੀ 10 ਮਾਰਚ ਨੂੰ ਮੈਂ ਉਸੇ ਦਿਨ ਵੀ ਕਹਿਿਆ ਸੀ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ ਪਰ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ ਸੋ ਮੁੱਖ ਮੰਤਰੀ ਤਾਂ ਮੈਂ ਸਾਰੇ ਪੰਜਾਬੀਆਂ ਦਾ ਕਸਟੋਡੀਅਨ ਤਾਂ ਮੈਂ 3.5 ਕਰੋੜ ਲੋਕਾਂ ਦਾ ਹੀ ਹਾਂ ਸੋ ਮੈਂ ਕੋਈ ਦਰਿਆਤ ਜਾਂ ਕੋਈ ਪੱਖਪਾਤ ਕਦੇ ਨਹੀਂ ਕਰਦਾ ਮੇਰੇ ਲਈ ਨਕੌਦਰ ਵੀ ਉਹ ਹੈ ਜੇ ਮੇਰੀ ਨਵਾਂ ਸ਼ਹਿਰ ਵੀ ਉਹ ਹੈ ਜੇ ਬੰਗਾ ਵੀ ਉਹ ਹੈ ਜੇ ਮੇਰੇ ਲਈ ਮੂਨਕ ਵੀ ਉਹ ਹੈ ਜੇ ਪੁਹਾਨੀਗੜ ਵੀ ਉਹ ਹੈ ਜੇ ਮੇਰੇ ਲਈ ਘਨੌਰ ਵੀ ਉਹ ਹੈ ਜੇ ਮੇਰੇ ਲਈ ਸਨੌਰ ਵੀ ਉਹ ਹੈ ਜੇ ਸੋ ਜੇ ਪੰਜਾਬ ਦੇ ਵਿੱਚ ਕੋਈ ਤਰੱਕੀ ਹੋਊਗੀ ਸਾਰੇ ਪੰਜਾਬ ਵਿੱਚ ਕਿਤੇ ਵੀ ਤਰੱਕੀ ਹੋਊਗੀ ਤਾਂ ਉਹ ਇਹ ਉਹਦਾ ਜਿਹੜਾ ਸ਼ਾਬਾਸ਼ੇ ਮਿਲੂਗੀ ਕੱਲ ਬੱਚਿਆਂ ਨੂੰ ਨਿਯੁਕਤੀ ਪੱਤਰ ਬੰਡੇ ਉਹ ਆਪ ਬੋਲ ਰਹੇ ਸੀ ਕੋਈ ਕੁਝ ਗਰਾਉ ਤੋ ਸੀ ਕੋਈ ਮੁਕਸਰ ਤੋਂ ਸੀ ਕੋਈ ਫਾਜ਼ਿਲਕਾ ਤੋਂ ਸੀ ਕੋਈ ਬਠਿੰਡੇ ਤੋਂ ਸੀ ਕੋਈ ਸੰਗਰੂਰ ਤੋਂ ਸੀ ਕੋਈ ਅੰਮ੍ਰਿਤਸਰ ਤੋਂ ਸੀ ਸਾਰੇ ਪੰਜਾਬ ਤੋਂ ਆਏ ਹੋਏ ਸੀ ਤੇ ਉਹ ਦੱਸ ਰਹੇ ਸੀ ਆਪਣੇ ਆਪਣੀਆਂ ਕਹਾਣੀਆਂ ਕਿ ਬਾਹਰ ਜਾਣ ਦਾ ਪ੍ਰੋਗਰਾਮ ਬਣ ਗਿਆ ਸੀ ਪਰ ਅਸੀਂ ਬਦਲਤਾ ਹੁਣ ਅਸੀਂ ਇੱਥੇ ਹੀ ਰਹਿ ਕੇ ਜਿਹੜਾ ਉਹ ਆਵਦੀ ਤਰੱਕੀ ਕਰਾਂਗੇ ਪੜਾਂਗੇ ਤੇ ਆਮ ਆਨੀ ਪਾਰਟੀ ਜੋ ਸਾਡੇ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮ ਉਹਨਾਂ ਦਾ ਵੀ ਪਹਿਲਾਂ ਐਜੂਕੇਸ਼ਨ ਤੇ ਹੈਲਥ ਉਹਨਾਂ ਦੀ ਪ੍ਰਾਇੋਰਟੀ ਹੈ ਅੱਜ ਵੀ ਕਿ ਬਾਬਾ ਸਾਹਿਬ ਦਾ ਸੁਪਨਾ ਅਧੂਰਾ ਕੇਜਰੀਵਾਲ ਕਰੇਗਾ ਪੂਰਾ ਉਥੇ ਨਾਰਾ ਦਿਂਦੇ ਰਹੇ ਜਦੋਂ ਸਕੂਲ ਬਣਾਉਂਦੇ ਰਹੇ ਆ ਉਥੇ ਅਸੀਂ ਤਾਂ ਬਾਬਾ ਸਾਹਿਬ ਭੀਮਰਾਓਂ ਉਮੀਦਕਰ ਜੀ ਉਹਨਾਂ ਨੂੰ ਸਕੂਲ ਦੇ ਵਿੱਚ ਕਲਾਸ 'ਚ ਬੈਠਣ ਹੀ ਨਹੀਂ ਦਿੱਤਾ ਜਾਂਦਾ ਸੀ ਛੂਆਛੂਦ ਦਾ ਇੰਨਾ ਜਮਾਨਾ ਸੀ ਉਹ ਪਰਾਂ ਬਹਿ ਜਾਂਦੇ ਸੀ ਫਿਰ ਜਦੋਂ ਪੀਰੀਅਡ ਖਤਮ ਹੁੰਦਾ ਸੀਗਾ ਤਾਂ ਉਹ ਆਪਣੇ ਜਿਹੜੇ ਸਹਿਪਾਠੀ ਸੀ ਉਹਨਾਂ ਤੋਂ ਪੁੱਛਦੇ ਹੁੰਦੇ ਸੀ ਤੈਨੂੰ ਕੀ ਪੜਾਇਆ ਉਹ ਮੈਨੂੰ ਪੜਾ ਦੇ ਇੱਥੋਂ ਇੱਥੋਂ ਪੜ ਕੇ ਉਹਨਾਂ ਨੇ ਬਾਅਦ ਵਿੱਚ ਅਮਰੀਕਾ ਤੋਂ ਲੰਡਨ ਤੋਂ ਪੀ ਐਚ ਡੀ ਕੀਤੀ ਹਾਲਾਂਕਿ ਕੋਈ ਫਾਈਨੈਂਸ਼ਲੀ ਸੌਂਡ ਨਹੀਂ ਸੀ ਉਹਨਾਂ ਨੇ ਫਿਰ ਇੱਕ ਕਥਨ ਲਿਖਿਆ ਕਿ ਵਿਦਿਆ ਜਿਹੜੀ ਹੈ ਉਹ ਇੱਕ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਇਹਨੂੰ ਪੀਊਗਾ ਉਹ ਤਾਂ ਦਹਾੜੂਗਾ ਦਹਾੜੂਗਾ ਸੋ ਸਾਡਾ ਵੀ ਇਹ ਏਜੰਡਾ ਹੈ ਕਿ ਅਸੀਂ ਐਜੂਕੇਸ਼ਨ ਗਰੀਬਾਂ ਦੇ ਬੱਚਿਆਂ ਨੂੰ ਖਾਸ ਤੌਰ ਤੇ ਦੇਈਏ ਜੋ ਸਕੂਲ ਆਫ ਐਮੀਨੈਂਸ ਦਾ ਅਸੀਂ ਸਮਾਰਟ ਸਕੂਲ ਬਣਾ ਰਹੇ ਹਾਂ ਗਰੀਬਾਂ ਦੇ ਬੱਚੇ ਪੜ੍ਹ ਕੇ ਇਸ ਵਾਰ 158 ਬੱਚੇ JEE ਦਾ ਟੈਸਟ ਪਾਸ ਕਰ ਗਏ 158 ਬੱਚੇ ਪੰਜਾਬ ਦੇ ਪਹਿਲੀ ਵਾਰ ਹੋਇਆ JEE ਦਾ ਟੈਸਟ ਪਾਸ ਕਰ ਗਏ ਸਰਕਾਰੀ ਸਕੂਲਾਂ ਦੇ ਬੱਚੇ ਔਰ 10ਵੀਂ ਚੋਂ 8ਵੀਂ ਚੋਂ 12ਵੀਂ ਚੋਂ ਫਸਟ ਕੌਣ ਸਰਕਾਰੀ ਸਕੂਲਾਂ ਦੇ ਬੱਚੇ ਮੰਨ 700 ਚੋਂ 600 ਨਿਨ ਨਿਨ ਨੰਬਰ ਲੈ ਕੇ ਆਉਂਦੇ ਕਿਉਂਕਿ ਟੀਚਰ ਆ ਗਏ ਟੀਚਰਾਂ ਨੂੰ ਸਿੰਗਾਪੁਰ ਤੋਂ ਟ੍ਰੇਨਿੰਗ ਦਿਵਾਤੀ ਤੇ ਐਸੇ ਤਰੀਕੇ ਨਾਲਥ ਦੇ ਵਿੱਚ ਹੋਇਆ ਇਸੀ ਤਰ੍ਹਾਂ بجلی ਦੇ ਵਿੱਚ ਹੋਇਆ ਇਸ ਤਰੀ ਇਨਫਰਾਸਟ੍ਰਕਚਰ ਵਿੱਚ ਹੋਇਆ ਅਸੀਂ ਲੱਗੇ ਰਵਾਂਗੇ ਔਰ ਸਭ ਤੋਂ ਵੱਡਾ ਫੈਸਲਾ ਜਿਹੜਾ ਪਹਿਲਾ ਫੈਸਲਾ ਸੀ 16 ਮਾਰਚ ਨੂੰ ਜਦੋਂ ਸੌ ਚੁੱਕੀ ਖੜਕਰਕਲਾ ਤੇ ਸੌ ਚੁੱਕਰ ਤੋਂ ਸੌਰੀ ਸੌ ਚੁੱਕਣ ਤੋਂ ਬਾਅਦ ਜਦੋਂ ਚਾਰਜ ਲਿਆ ਤਾਂ ਸਭ ਤੋਂ ਪਹਿਲਾ ਫੈਸਲਾ ਇਹ ਸੀਗਾ ਕਿ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਚਾਹ ਡੀਸੀ ਦਫਤਰ ਆ ਚਾਹ ਤਹਿਸੀਲ ਦਾ ਅਫਸਰ ਦਫਤਰ ਆ ਚਾਹ ਕੋਈ ਐਡੀਐਸਪੀ ਦਾ ਦਫਤਰ ਆ ਚਾਹ ਕੋਈ ਕੋਈ ਵੀ ਸਰਕਾਰੀ ਦਫਤਰ ਉੱਥੇ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ ਉੱਥੇ ਡਾਕਟਰ ਬੀਮਰਾਓ ਮੇਦਕਰ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੂਗੀ ਉਹ ਲੱਗੀ ਹੋਈ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ ਇੱਕ ਨੇ ਸੰਵਿਧਾਨ ਬਣਾਇਆ ਇੱਕ ਨੇ ਦੇਸ਼ ਦੇਸ਼ ਬਣਾਇਆ ਤੇ ਇਹਨਾਂ ਦੋਨਾਂ ਦੀ ਫੋਟੋ ਲੱਗੀ ਹੋਈ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡਾਕਟਰ ਸੁਖੀ ਜੀ ਇਹਨਾਂ ਦੋਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਸ਼ਹੀਦ ਭਗਤ ਸਿੰਘ ਦੀ ਧਰਤੀ ਤੋਂ ਐਮਐਲਏ ਨੇ ਤੇ ਡਾਕਟਰ ਭੀਮਰਾ ਉਮੀਦ ਕਰਦੀ ਸੋਚ ਦੇ ਧਾਰਨੀ ਨੇ ਸਾਡੀ ਪਾਰਟੀ ਨੂੰ ਅੰਚ ਬਹੁਤ ਬਲ ਮਿਲਿਆ ਔਰ ਸਾਨੂੰ ਇੱਕ ਐਸਾ ਨੇਤਾ ਜਿਹੜਾ ਦਵੇ ਕੁਝਲੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਾਣਦਾ ਹੈ ਖੁਦ ਉਹਨੇ ਪਿੰਡੇ ਤੇ ਹਣਾਈਆਂ ਹੋਈਆਂ ਨੇ ਉਹ ਸਾਡੀ ਪਾਰਟੀ ਜੁਆਇਨ ਕਰ ਰਿਹਾ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਇਹਨਾਂ ਦੇ ਤਜਰਬੇ ਦਾ ਇਹਨਾਂ ਦੇ ਐਕਸਪੀਰੀਅੰਸ ਦਾ ਆਉਣ ਵਾਲੇ ਦਿਨਾਂ 'ਚ ਅਸੀਂ ਇਸਤੇਮਾਲ ਵੀ ਕਰਾਂਗੇ ਔਰ ਜੋ ਜੋ ਵੀ ਇਨਦੇ ਸਾਥੀਆਂ ਇਹਨਾਂ ਨਾਲ ਸੰਗਠਨਾਂ ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਸਰਕਾਰਾਂ ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਮਿਲ ਕੇ ਕੰਮ ਕਰਾਂਗੇ ਹੁਣ ਮੈਂ ਇੱਕ ਮਿੰਟ ਲਈ ਕਹੂੰਗਾ ਡਾਕਟਰ ਸੁਖੀ ਡਾਕਟਰ ਸੁਖੀ ਜੀ ਹਾਂ ਇੱਕ ਪਹਿਲਾਂ ਮੈਂ ਜੁਆਇਨਿੰਗ ਦਾ ਰਸਮ ਅਦਾ ਕਰਾਂ ਉਸ ਤੋਂ ਬਾਅਦ ਸੁਖੀ ਜੀ ਬੋਲੋ ਵੈਲਕਮ ਸਰ ਸੋਹਣੇ ਸਰ ਕਹਿੰਦੇ ਸਰ ਹਾਂ ਬਲਕਿ ਜਾਮਾਤੀ ਪਾਰਟੀ ਦੇ ਸਾਡੇ ਬਹੁਤ ਸਾਰੇ ਸਾਥੀ ਜੋ ਪੰਜਾਬ ਦੇ ਚਿੰਸਟਰ ਸੁਧਾਕਾ ਮਨ ਸਿੰਘ ਮਾਨਸਾ ਫਰੋਣਾ ਦੇ ਨਾਲ ਡਾਕਟਰ ਸੁਨੀਲ ਪਾਠਕ ਜੀ ਮੇਰੇ ਜਿਹੜੇ ਬਹੁ ਨੇੜੇ ਦੇ ਸਾਥੀ ਹੈ ਮੇਰੇ ਨਾਲ ਵਿਧਾਨ ਸਭਾ ਚ ਪਿਛਲੇ ਦਿਨਾਂ ਦੇ ਨਾਲ ਸੀ ਸਰਦਾਰ ਗੁਰਵੰਤ ਸਿੰਘ ਕੰਡੋਈ ਸਾਹਿਬ ਪਰ ਅੱਜ ਮੇਰੇ ਨਾਲ ਜੋ ਮਾਨ ਪ੍ਰਾਪਤ ਕਰ ਰਹਾ ਹੈ ਸ਼ੀਸ਼ੋ ਦਾ ਟੰਡਾ ਜਿਹੜੇ ਸ਼੍ਰੀ ਭਗਤ ਸਿੰਘ ਅਸੀਮ ਦੇ ਪ੍ਰਧਾਨ ਨੇ ਔਰ ਸੁਮੇਤ ਮੇਰੇ ਰਿਸ਼ਤੇ ਨਾਲ ਆਏ ਸਾਥੀ ਪਸ ਸਭ ਤੋਂ ਬਨਦਾ ਮੈਂ ਸਦਾ ਪਵਨ ਸਿੰਘ ਮਾਨ ਸਾਹਿਬ ਸੀਐਮ ਸਾਹਿਬ ਦਾ ਔਰ ਡਾਕਟਰ ਸੰਦੀਪ ਆਠੇ ਜੀ ਦਤਲਵਾਤ ਕਰਦਾ ਕਿ ਮੈਨੂੰ ਉਸ ਵੇਲੇ ਉਹਨਾਂ ਨੇ ਜੁਆਇਨ ਕਰਾਇਆ ਮੈਨੂੰ ਲੱਗਦਾ ਕਿ ਇਸ ਪਾਰਟੀ ਦੇ 92 ਐਮਐਲਏ ਹੋਣ ਉਨਾਂ ਨੂੰ ਸ਼ਾਇਦ ਦੂਸਰੇ ਮਨ ਦੀ ਗੋਣ ਨਹੀਂ ਪੈਂਦੀ। ਪਰ ਅੱਜ ਮੈਂ ਇਹ ਮਾਨ ਮਹਿਸੂਸ ਕਰ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਪਾਈ ਬਣ ਜਾ ਰਿਹਾ। ਮੈਂ ਉਸ ਹਲਕੇ ਤੋਂ ਆਣਾ ਜਿੱਥੇ ਸ਼ਿਦਾਰ ਉਸਦਾ ਅਪਰਨ ਸਿੰਘ ਦਾ ਜੋ ਡਿਪੈਂਡ ਹੈ। ਪਰ ਮੇਰੀ ਇਹ ਸਦਾਈ ਇਹ ਦਿਲੀ ਖਾਸ਼ ਵੀ ਰਹੀ ਹੈ। कि ਉਹ ਹਰਗਾ ਜਿੱਥੇ ਸ਼੍ਰੀ ਦੇਵ ਸੁਦਾ ਪੱਗ ਸਿੰਘ ਨੇ ਆਪਣਾ ਬਚਨ ਬਤਾਇਆ ਹੋਵੇ ਪਰ ਸਾਨੂੰ ਅੱਜ ਕੇ ਜਿਵੇਂ ਐਮਐਲਏ ਹੈ ਜਾਂ ਅਸੀਂ ਸਾਰੇ ਹੀ ਪੰਜਾਬੀ ਦਾ ਨਿਗਮ ਆਏ ਉਹ ਸ਼੍ਰੀ ਦੇਵ ਸੁਦਾ ਪੱਗ ਸਿੰਘ ਦੀ ਤਰਫੋਂ ਹੈ। ਪਰ ਮੈਨੂੰ ਉਹ ਲੈਬ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਸਾਸ਼ੀ ਕਾਸ਼ੀram ਜੀ ਜਿਹੜਾ ਨੇ ਸਾਨੂੰ ਡਾਕਟਰ ਨੂੰ ਬੇਟਕ ਕਰਦਾ ਜੋ ਸਾਡੇ ਤੇ ਉਹਨਾਂ ਦੇ احਸਾਨ ਨੇ ਜੋ ਸਾਡੇ ਲਈ ਉਹਨੇ ਕੀਤਾ 50 ਸਾਲਾਂ ਦੇ ਕਿ ਆਮ ਆਦਮੀ ਪਾਰਟੀ joint center ਦਾ ਸਭ ਤੋਂ ਵੱਡਾ ਕਾਰਨ ਲੈ ਰਿਹਾ ਕਿ ਜਦੋਂ ਮੈਂ ਸੀਐਮ ਸਾਹੂ ਇਹ ਕਿਹਾ ਕਿ ਕਿ ਸ਼ਹੀਦੇ ਉਸਦਾਰ ਪਾਕਿਸਤਾਨ ਦੇ ਬੰਦ ਉਸ ਨੂੰ ਕਿਹਾ ਮੈਂ ਜਿਸ ਦਿਨ میں ਸੋਚ ਚੁੱਕੀ ਸੀ ਮੈਂ ਉਸਨ ਉਸ ਸੌਂਸਮਾਗਨ ਦੇ ਵਿੱਚ ਹਾਜ਼ਰ ਸੀ ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਉੱਥੇ ਯੋਨਾ ਦੇ ਨਾਮ ਤੇ ਇੱਕ ਮੈਡੀਕਲ ਕਾਲਜ ਬਣਾਓ ਤਾਂ ਇਹਨਾਂ ਨੇ ਬਿਦੌਬੇ ਨਹੀਂ ਹੈਜ਼ਿਟੇਸ਼ਨ ਉਸੇ ਬਿਲਕੁਲ ਕਿਹਾ ਕਿ ਮੈਂ ਇਸ ਤਰਤੀ ਤੇ ਮੈਡੀਕਲ ਕਾਲਜ ਜ਼ਰੂਰ ਬਣਾਉਂਗਾ ਮੈਂ ਸਮਝਦਾ ਕਿ ਉਹ ਮੇਰੇ ਲਈ ਬਹੁਤ ਵੱਡੀ ਮਾਨ ਬੜੀ ਗੱਲ ਹੈ। ਔਰ ਜਦੋਂ ਸਭ ਤੋਂ ਜ਼ਿਆਦਾ ਜੋ ਮੈਨੂੰ ਇੰਪ੍ਰੈਸ ਕੀਤਾ ਇੱਕਦਮ ਇਹ ਬਦਾਨ ਸਭਾ ਦੇ ਵਿੱਚ ਇੱਕ ਨੈਰਸੀਸਟ ਦਾ ਬੇ ਦੱਸਿਆ ਸੀ ਕਿ ਉਹ ਬੜੀ ਕਰਪਤ ਕਿਸਮ ਦਾ ਆਦਮੀ ਹੈ ਬੜੀ ਕਰਪਸ਼ਨ ਕਰਦਾ। ਬਾਈ ਚਾਂਸ ਸੀਐਮ ਸਰ ਉਥੇ ਬੈਠੇ ਸੀ ਨਾ ਨੇ ਮੈਨੂੰ ਉਥੋਂ ਬੁਲਾ ਲਿਆ ਅਸੀਂ ਕ੍ਰੋਸ ਤਾਂ ਨਹੀਂ ਕਰ ਸਕਦੇ ਪਰ ਮੈਂ ਜੋ ਉੱਪਰੋਂ ਘੁੰਮ ਕੇ ਆਇਆ ਕਦੀ ਮੈਨੂੰ ਲੱਗਦਾ ਨਹੀਂ ਕਿ ਆਪੋਜੀਸ਼ਨ ਦਾ ਐਮਐਲਏ ਸੀਐਮ ਸਰ ਨੂੰ ਵਿਧਾਨ ਸਭਾ ਦੇ ਅੰਦਰ ਜਾ ਕੇ ਵਿੱਚ ਨਾਲ ਬੈਠਿਆ ਹੋਵੇ ਪਰ ਇਹਨਾਂ ਨੇ ਮੈਨੂੰ ਕਿਉਂ ਕਿ ਹੱਥ ਇਸ਼ਾਰਾ ਕਰਕੇ ਬੁਲਾਇਆ ਸੀ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਉਹ ਬੜਾ ਕਰ ਗਿਆ ਦੱਸ ਕਰਨਾ ਕੀ ਆ ਮੈਂ ਕਿਹਾ ਜੀ ਤੁਸੀਂ ਤੁਸੀਂ ਜੋ ਤੁਸੀਂ ਸੀਐਮ ਨੂੰ ਮੈਂ ਤੁਹਾਨੂੰ ਆਪਣੀ ਪ੍ਰੋਬਲਮ ਦੱਸ ਸੀ ਕਿ ਉਹ ਬੋਕਾ ਤਾਂ ਕੰਮ ਨਹੀਂ ਹੋ ਰਹਾ ਇਹਨਾਂ ਨੇ ਉਸ ਤੋਂ ਪਹਿਲੇ ਆਰਡਰ ਕੀਤੇ ਕਿ ਇਹਨੂੰ ਸਸਪੈਂਡ ਕਰੋ ਇਹ ਉੱਥੇ ਬੰਗਿਆ ਚ ਰਹਿਣਾ ਨਹੀਂ ਚਾਹੀਦਾ ਪਰ ਜਦੋਂ ਮੈਂ ਸ਼ਾਮ ਤੱਕ ਪਹੁੰਚਿਆ ਤੇ ਉਹ ਬੰਦਾ ਉੱਥੇ ਨਹੀਂ ਸੀ ਨਾ ਸਮਝਦਾ ਕਿ ਇਸ ਤਰ੍ਹਾਂ ਦੇ ਸੀਐਮ ਨਾਲ ਇਸ ਤਰ੍ਹਾਂ ਦੇ ਪਾਰਟੀ ਨਾਲ ਕੰਮ ਕੀਤਾ ਜਾ ਸਕਦਾ ਇਸ ਲਈ ਮੈਂ ਅੱਜ ਇਹਨਾਂ ਨੂੰ ਜੁਆਇਨ ਕਰ ਰਿਹਾ ਤੇ ਮੈਂ ਇਹਨਾਂ ਨੂੰ ਬੁਸ਼ਵਾਸਾ ਦਿਵਾਣਾ ਕਿ ਮੈਂ ਇਹਨਾਂ ਦੇ ਨਾਲ ਵਫਾਦਾਰੀ ਨਾਲ ਕੰਮ ਕਰੂੰਗਾ ਔਰ ਇਹੀ وجہ ਕਿ ਮੈਂ ਅੱਜ ਆਮ ਆਦਮੀ ਪਾਰਟੀ ਤੋਂ ਕਿਤੇ ਜੀ ਕੋਈ ਸਵਾਲ ਹੈ ਤੁਹਾਡਾ ਡਾਕਟਰ ਸੁਖੀ ਜੀ ਡਾਕਟਰ ਸੁਖੀ ਜੀ ਤੁਸੀਂ ਰਿਜ਼ਾਈਨ ਕਰੋਗੇ ਐਮਐਲਏ ਜਾਂ ਐਮਐਲਏ ਕੰਟੀਨਿਊ ਕਰੋਗੇ ਉਹ ਦੇਖੋ ਤੇ ਮੈਂ ਕਾਨੂੰਨਨ ਜਿਹੜੀ ਪੱਖ ਹੈ ਦਾ ਦੇਖ ਕੇ ਦੇਖੀ ਲਏ ਜੋ ਜੋ ਦੇਖੋ ਮੇਰੇ ਕਾਲੀਦਲ ਨੇ ਬੜਾ ਮਾਨ ਸਨਮਾਨ ਦਿੱਤਾ ਮੈਂ ਦੋ ਵਾਰੀ ਐਮਐਲਏ ਕੰਮੀਦਾਰ ਤੋਂ ਬਣਿਆ ਮੇਰੀ ਅਕਾਲੀ ਦਲ ਨਾਲ ਕੋਈ ਸਰਦਸ ਵੀ ਸਿੰਘ ਬਾਲਣ ਨਾਲ ਮੇਰੀ ਕੋਈ ਕੋਈ ਪ੍ਰੋਬਲਮ ਨਹੀਂ ਪਰ 7 ਸਾਲ ਦੇ ਵਿੱਚ ਕਿਉਂਕਿ ਮੈਂ ਦੂਸਰੀ ਵਾਰੀ ਐਮਐਲਏ ਬਣਿਆ ਪਰ ਮੈਂ ਸਾਡੇ ਸੱਤ ਅਰਸਾ ਹੋ ਗਿਆ ਕਿ ਮੈਂ ਐਮਐਲਏ ਬਣਿਆ ਨੂੰ ਪਰ ਪਿਛਲੀ ਵਾਰੀ ਕਾਂਗਰਸ ਸਰਕਾਰ ਨੇ ਵੀ ਜਿਹੜਾ ਬੰਗਾ ਹਲਕਾ ਸੀ ਬੜਾ ਇੱਕ ਲੋੜ ਸੀ ਪਰ ਇਸ ਵਾਰ ਮੈਂ ਸੋਚਦਾ ਕਿ ਜਦੋਂ ਸਰਦਾਰ ਪਗਵਾਨ ਸਿੰਘ ਮਾਨ ਸਾਹਿਬ ਨੇ ਜਿਸ ਧਰਤੀ ਤੋਂ ਸੋਚ ਚੁੱਕੇ ਆ ਉਹ ਪੰਜਾਬ ਦਾ ਇੱਕ ਨੰਬਰ ਦਾ ਹਲਕਾ ਬਣ ਚਾਹੀਦਾ ਪਰ ਮੈਨੂੰ ਮੇਰੇ ਤੋਂ ਪਹਿਲਾਂ ਇਹਨਾਂ ਨੇ ਮੇਰੇ ਮੰਗਣ ਤੋਂ ਬਿਨਾਂ ਇਹਨਾਂ ਨੇ ਗੱਲ ਰਸੇ ਚ ਵੀ ਮੈਨੂੰ ਕਹੀ ਇੱਥੇ ਵੀ ਕਹੀ ਅਸੀਂ ਉਹਨੂੰ ਡਿਵੈਲਪ ਕਰਨਾ ਚਾਹੁੰਦੇ ਆ ਮੈਂ ਸਮਝਦਾ ਕਿ ਕੋਈ ਇੱਕ ਵੱਡਾ ਕਾਰਨ ਹੈ ਕਿ ਮੈਂ ਬੰਗਾ ਹਲਕੇ ਦਾ ਜਿਹਨਾਂ ਨੂੰ ਮੈਂ ਜਵਾਬ ਦੇ ਆ ਉਹਨਾਂ ਦੀ ਡਿਵੈਲਪਮੈਂਟ ਤੇ ਲਈ ਉਹਨਾਂ ਦੇ ਹਰ ਪੱਖੋਂ ਉਹਨਾਂ ਨੂੰ ਖੁਸ਼ਹਾਲ ਕਰਨ ਦੇ ਲਈ ਮੈਂ ਨਹੀਂ ਸਮਝਦਾ ਕਿ ਮੈਨੂੰ ਇਹ ਪਾਰਟੀ ਜੁਆਇਨ ਕਰਨੀ ਚਾਹੀਦੀ ਸੀ ਇਸ ਕਰਕੇ ਅੱਤੋਂ ਲੱਗਦਾ ਕਿ ਪਿਛਲੇ ਤਰ੍ਹਾਂ ਦੇ ਵਿੱਚ ਸ਼ੌਮਨ ਅਕਾਦੀ ਦਲ ਤੋਂ ਕਾਫੀ ਜੁਆਇਨਿੰਗ ਹੁੰਦੀ ਹੈ ਪਾਰਟੀ ਦੇ ਵਿੱਚ ਜੁਆਇਨ ਆਪਣੇ ਪਾਰਟੀ ਦੇ ਸੀਨੀਅਰ ਲੀਡਰ ਜਿਵੇਂ ਪਰਮ ਕੁਮਾਰ ਜੀ ਜਿਵੇਂ ਡਾਕਟਰ ਸੁਖੀ ਦਾ ਤਾਂ ਕੀ ਲੱਗਦਾ ਰਜੀਸ਼ ਸਿੰਘ ਨੇ ਕੈਲੀਟਰ ਆਨਰ ਕਾਫੀ ਇੰਸੈਂਫਾਈਨਿਟੀ ਪਾਰਟੀ ਰਹਿ ਗਈ ਹੈ ਨਹੀਂ ਅਸੀਂ ਕੋਈ ਟਾਰਗੇਟ ਕਰਕੇ ਕੋਈ ਜੁਆਇਨਿੰਗ ਨਹੀਂ ਕਰਾਉਂਦੇ ਕਿ ਇਹਦੇ ਨਾਲ ਆਏ ਹੋ ਜੂ ਅਸੀਂ ਚਾਹੁੰਦੇ ਹਾਂ ਕਿ ਜੇ ਹਰ ਇੱਕ ਪਾਰਟੀ ਚੰਗੇ ਬੰਦੇ ਵੀ ਹੈਗੇ ਸਾਰੀ ਸੁਖੀਰ ਵਾਲ ਥੋੜੀ ਹੁੰਦੇ ਚੰਗੇ ਵੀ ਹੈਗੇ ਕਈ ਤਾਂ ਫਿਰ ਜਿਹੜੇ ਚੰਗੇ ਬੰਦੇ ਨੂੰ ਕਿੱਥੇ ਜਾਣਗੇ ਫਿਰ ਜੇ ਪਾਰਟੀ ਇੱਕ ਮਿੰਟ ਜੇ ਪਾਰਟੀ ਹੋਈ ਉਹਨਾਂ ਦੀ ਇੱਕ ਐਸੇ ਧੜੇਬੰਦੀ ਦਾ ਸ਼ਿਕਾਰ ਹੋਗੀ ਪਰਿਵਾਰਵਾਦ ਦਾ ਸ਼ਿਕਾਰ ਹੋਗੀ ਤਾਂ ਜਿਹੜੇ ਚੰਗੇ ਬੰਦੇ ਨੇ ਪੋਲਿਟਿਕਸ ਪਰ ਉਹ ਉਹ ਥੋੜੀ ਨਾਲ ਜਿਹੜੇ ਨੇ ਉਹ ਆਪਣੀ ਬਲੀ ਦੇਣਗੇ ਉਹ ਲੜੀ ਜਾਣ ਆਪਣਾ ਜਿੱਥੇ ਲੜਨਾ ਉਹ ਉਹ ਉਹਨਾਂ ਦੀ ਲੜਾਈ ਆਪਣੀ ਪਰਿਵਾਰ ਦੀ ਜਾਂ ਆਪਣੀ ਕੁਰਸੀ ਦੀ ਹੈ ਸਾਡੀ ਲੜਾਈ ਪੰਜਾਬ ਦੀ ਆਮ ਲੋਕਾਂ ਦੀ ਦਬੇ ਕੁਚਲੇ ਗਰੀਬਾਂ ਗੁਰਬਾਂ ਦੀ ਲੜਾਈ ਹੈ ਸਾਡੀ ਆਪ ਉਹ ਪੁਰਾਣੀ ਆਈਡੀਆਵਾਦੀ ਜੋ ਪਾਰਟੀ ਸੀਗੀ ਉਹ ਹੁਣ ਬਤੀ ਹੈ ਚੋਟੀ ਕਾਫੀ ਹੁਣ ਜੁਆਇਨਿੰਗ ਹੋ ਰਹੀਆਂ ਨਹੀਂ ਨਹੀਂ ਸਾਡੀ ਪਾਰਟੀ ਦੀ ਡੈਟਾ ਜਿਸ ਦਿਨ ਅਰਵਿੰਦ ਜੀ ਨੇ ਪਾਰਟੀ ਬਣਾਈ ਸੀ ਉਸ ਦਿਨ ਕਿਹਾ ਸੀ ਕਿ ਦੂਜੀਆਂ ਪਾਰਟੀਆਂ ਚ ਵੀ ਚੰਗੇ ਲੋਕ ਨੇ ਆਓ ਸਾਡੇ ਕੋਲ ਪਹਿਲੀ ਵਾਰ ਇਹ ਅਕਾਲੀ ਦਲ ਦੀ ਹੁਣ ਕਾਦੀ ਆਡਜੋਲਜੀ ਬਚੀ ਹੈ ਜੀ ਅੱਜ ਵੀ ਇਹ ਆਡਜੋਲਜੀ ਦੀ ਗੱਲ ਕਰੀ ਜਾਂਦਾ ਹਮ ਉਨ੍ਹਾਂ ਦੀ ਟੈਨਸ਼ਨ ਲਿਖੀ ਹੋਰ ਉਹਨਾਂ ਦੀ ਟੈਨਸ਼ਨ ਤੋਂ ਤੋ ਤੱਕ ਉਹਨਾਂ ਦੀ ਇਹ ਆਡਜੋਲਜੀ ਬਚੀ ਹੈ ਕੋਈ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਾਰਟੀਆਂ ਕਰਕੇ ਬੰਦ ਕਰ ਰਹੇ ਹੋ ਮਾਲਕੀ ਸਾਡਾ ਹੋਰ ਕਿਸੇ ਨਾਲ ਕੋਈ ਜਿੱਤੇ ਰਾਤ ਤੱਕ ਐਮ ਹੋਇਆ ਇੱਥੇ ਲੈ ਆਵਾਂਗਾ ਤੁਹਾਨੂੰ ਤੂੰ ਏਦਾਂ ਦਾ ਹੁਣ ਲਾਇਆ ਕਰੋ ਕਿ ਆਹ ਹੋ ਸਕਦਾ ਸੂਤਰ ਇੱਕ ਤਾਂ ਮੈਨੂੰ ਸੂਤਰ ਮਲਾ ਦਿਓ ਯਾਰ ਇੱਕ ਅੱਧਾ ਤਾਂ ਮਲਾ ਦਿਓ ਚਲੋ ਤੇ ਸੂਤਰ ਬਹੁਤ ਨੇ ਤੁਹਾਡੇ ਯਾਰ ਕਦੇ ਉਹ ਕੈਬਿਨੇਟ ਬਣਾ ਦਿੰਦੇ ਨੇ ਕਦੇ ਉਹ ਪੋਰਟਫੋਲੀਓ ਬੰਨ੍ਹ ਦਿੰਦੇ ਨੇ ਠੀਕ ਹੈ ਤੋ ਕਿਰਪਾ ਕਰਕੇ ਸੂਤਰਾਂ ਤੇ ਕੰਟਰੋਲ ਰੱਖੋ ਬਸ ਜੀ ਸਰ ਤੁਸੀਂ ਕਿਹਾ ਵੀ ਬਾਤੀ ਪਾਰਟੀਆਂ ਵੀ ਕੁਝ ਬੜੇ ਚੰਗੇ ਹੈਗੇ ਮਨਪ੍ਰੀਤ ਸਿੰਘ ਯਾਦਲੀ ਤੋਂ ਚੰਗੇ ਲੱਗਦੇ ਉਹ ਹੀ ਤਾਂ ਮੈਂ ਜਵਾਬ ਦਿੰਦਾ ਕਿ ਅਸੀਂ ਜਿੱਦੇ ਜਿੱਦੇ ਸਾਡੇ ਨਾਲ ਕੋਈ ਜੇ ਉਹਦਾ ਮਨ ਮਿਲੂਗਾ ਸਾਨੂੰ ਤਾਂ ਬਹੁਤ ਚੰਗੇ ਲੱਗਦੇ ਨੇ ਜਿਗਾਂ ਮੂਰੂ ਵੀ ਮਨ ਮਿਲਣਾ ਚਾਹੀਦਾ ਨਾ ਬੰਨਵੇ ਨਹੀਂ ਹੋਣਾ ਚਾਹੀਦਾ ਨਾ ਜਿੱਦੇ ਕੋਈ ਹੋਰ ਬੰਦੇ ਵੀ ਨਾਟ ਓਨਲੀ ਮਨਪ੍ਰੀਤ ਯਾਦਲੀ ਜਿੱਦੇ ਕੋਈ ਕਿਸੇ ਹੋਰ ਚੰਗੇ ਬੰਦੇ ਜਾਂ ਕੋਈ ਕਿਸੇ ਅਹੁਦੇ ਤੇ ਵੀ ਨਹੀਂ ਹੈਗੇ ਜਦੋਂ ਸਾਡੇ ਨਾਲ ਸੰਪਰਕ ਕਰਨਗੇ ਅਸੀਂ ਉਹਨਾਂ ਦਾ ਪੋਰਟਫੋਲੀਓ ਚੈੱਕ ਕਰਦੇ ਆਂ ਡਾਕਟਰ ਸਾਹਿਬ ਦਾ ਜਾ ਕੇ ਪੁੱਛ ਲਓ ਨਾ ਸ਼ਹਿਰ 'ਚ ਇੱਕ ਇੱਕ ਦਾਗ ਨਹੀਂ ਹੈਗਾ ਇਹੋ ਜਿਹੇ ਇਹੋ ਜਿਹੇ ਚਿੱਕੜ ਵਾਲੇ ਮਾਹੌਲ 'ਚ ਦਾਮਨ ਸਾਫ਼ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ ਸੋ ਤਾਂ ਹੀ ਡਾਕਟਰ ਸਾਹਿਬ ਸਾਡੇ ਕੋਲ ਅੱਜ ਹਿੱਸਾ ਨੇ ਪਾਟ ਕੋਈ ਗੱਲ ਨਹੀਂ ਇੰਟਰੋਡਕਸ਼ਨ ਹੈ ਸਾਰਿਆਂ ਨੂੰ ਮਿਲ ਲੈਣਗੇ ਉਹ ਕੌਣ ਕੀ ਕੰਮ ਕਰਦਾ ਹੈ ਕੌਣ ਕ ਮਿਲ ਲੈਣ ਦੋ ਇਹ ਤਾਂ ਨਹੀਂ ਕਿ ਗੱਟ ਪਾਵਨ ਗਵਰਨਮੈਂਟ ਚਲਾਉਂਦੀ ਨਹੀਂ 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 ਤਾਂ ਅਜੇ ਨਵੇਂ ਆਏ ਨੇ ਅਜੇ ਤਾਂ ਗੁਹਾਟੀ ਤੋਂ ਸਾਰਾ ਸਮਾਨ ਵੀ ਨਹੀਂ ਆਇਆ ਹੁੰਦਾ ਠੀਕ ਹੈ ਨਾ ਤਾਂ ਆ ਕੇ ਮਿਲ ਲੈਣ ਦੋ ਕੌਣ ਕੌਣ ਸੈਕਟਰੀ ਨੇ ਕੌਣ ਕੱਲ ਨੂੰ ਚਿੱਠੀ ਲਿਖਣੀ ਹੈ ਕੋਈ ਕੱਲ ਨੂੰ ਕੋਈ ਕੋਈ ਆਰਡਰ ਦੇਣਾ ਹੈ ਉਹਦੇ ਬਾਅਦ ਦੇਖਾਂਗੇ ਤਾਂ ਠੀਕ ਹੈ ਨਾ ਦੇਖੋ ਐਨੇ ਦੇਖੋ ਨੈਸ਼ਨਲ ਹਾਈਵੇ ਅਥਾਰਟੀ ਕਹਿੰਦੀ ਹੈ ਸਾਡਾ ਜ਼ਮੀਂਦਾਰ ਔਲਾ ਜੀ ਦੋ ਤਿੰਨ ਜਗ੍ਹਾ ਤੇ ਵੀ ਮਤਲਬ ਸਾਡਾ ਰੇਟ ਨਹੀਂ ਬਣ ਰਿਹਾ ਸੈਂਟਰ ਨਾਲ ਕਿਸਾਨਾਂ ਦਾ ਭਾਅ ਨਹੀਂ ਬਣ ਰਿਹਾ ਇਹ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਜੀ ਹਰ ਗੱਲ ਤੇ ਕਰੰਦਨ ਲਾਅ ਐਂਡ ਆਰਡਰ ਜ਼ਮੀਨ ਅਸੀਂ ਦੇਣੀ ਹੈ ਅਸੀਂ 55 ਮੰਗਦੇ ਆ ਉਹ 50 ਦਿੰਦੇ ਨੇ ਤੇ 50 ਤੇ 55 ਚ ਸੌਦਾ ਖੜਾ ਤੇ ਇਹਦੇ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਪੰਜਾਬ ਨੂੰ ਹਰ ਵਕਤ ਲਾਅ ਐਂਡ ਆਰਡਰ ਦੀ ਗੱਲ ਕਿਉਂ ਲਿਖ ਦਿੰਦੇ ਨੇ 2.5 ਸਾਲ ਹੋ ਗਏ 16 ਮਾਰਚ ਤੋਂ ਬਾਅਦ ਪੌਣੇ 3 ਸਾਲ ਹੀ ਹੋ ਗਏ ਪੰਜਾਬ ਦੇ ਵਿੱਚ ਇੱਕ ਮਿੰਟ ਵੀ ਕਿਸੇ ਸ਼ਹਿਰ ਜਾਂ ਕਸਬੇ ਵਿੱਚ ਘਰ ਬਣਾਉਣ ਨੂੰ ਲੱਗਿਆ ਤੇ ਹਰਿਆਣੇ ਵਿੱਚ ਨੂਹ ਦੇ ਵਿੱਚ 4 ਮਹੀਨੇ ਘਰ ਬਣਾਉਣ ਨੂੰ ਲੱਗਿਆ ਰਿਹਾ ਤੁਸੀਂ ਸਾਨੂੰ ਲਾਓ ਐਂਡ ਆਰਡਰ ਦੱਸ ਦਿਓ ਕੀ ਹੁੰਦਾ ਯੂਪੀ ਚ ਆਪਣਾ ਲਾ ਐਂਡ ਆਰਡਰ ਸੰਭਾਲ ਲਓ ਨੰਬਰ ਦੋ ਪੰਜਾਬ ਦੀਆਂ ਜ਼ਮੀਨਾਂ ਨੂੰ ਤੁਸੀਂ ਉੜੀਸਾ ਜਾਂ ਕਿਸੇ ਹੋਰ ਨਾਲ ਕੰਮੇ ਕੰਪੇਅਰ ਕਰ ਦੋਗੇ ਸਾਡੀ ਪਜਾਉ ਜ਼ਮੀਨ ਹੈ ਸਾਡੀ ਸਾਡੀ ਐਕੁਇਜਿਸ਼ਨ ਦਾ ਰੇਟ ਹੋਰ ਹੈ ਉੜੀਸਾ ਦਾ ਹੋਰ ਹੈ ਛਤੀਸਗੜ੍ਹ ਦਾ ਤੁਸੀਂ ਕਹਿੰਦੇ ਜੀ ਹਮੇ ਬਿਹਾਰ ਮੇ ਹਮੇ 5 ਲੱਖ ਮੇ ਏਕੜ ਮਿਲ ਰਹਾ ਹੈ ਆ 50 ਮੰਗ ਰਹੇ ਹੋ ਭਾਈ ਸਾਡੀ ਜ਼ਮੀਨ ਦਾ ਫਰਕ ਹੈ ਯਾਰ ਇਹ ਤਾਂ ਤੁਹਾਨੂੰ ਦੇਖਣਾ ਪਊਗਾ ਹਾਂ ਤੁਸੀਂ ਜੰਮੂ ਕਸ਼ਮੀਰ ਜਾਓਗੇ ਅੱਗੇ ਕਠੂਏ ਤੋਂ ਅੱਗੇ ਫਿਰ ਸਸਤੇ ਮਿਲਣਗੇ ਤੁਹਾਨੂੰ ਪਹਾੜਾ ਉੱਤੇ ਬੰਜਰ ਜ਼ਮੀਨਾਂ ਨੇ ਹੈ ਨਹੀਂ ਕੁਝ ਸੋ ਸਾਸੀ ਆਧਨੀ ਜ਼ਮੀਨ ਦਾ ਤਾਂ ਮੁੱਲ ਲਵਾਂਗੇ ਨਾ ਪ੍ਰੋਪਰ ਸੋ ਇਹ ਕੋਈ ਲਾਅ ਐਂਡ ਆਰਡਰ ਦਾ ਨਹੀਂ ਮੈਂ ਕੱਲ ਇਹੀ ਲਿਖਿਆ ਜੇ ਲਾਅ ਐਂਡ ਆਰਡਰ ਹੁੰਦੀ ਤਾਂ ਕੋਈ ਪੁਲਿਸ ਨਾ ਜਾਂਦੀ ਉੱਥੇ ਰੌਣਾ ਤਾਂ ਠੇਕੇਦਾਰਾਂ ਦਾ ਪੈਸੇ ਦੇਣ ਤੇ ਹੈ ਸੋ ਅਸੀਂ 2-4 ਦਿਨਾਂ 'ਚ ਹੱਲ ਕਰ ਦਾਂਗੇ ਕੋਈ ਐਸੀ ਗੱਲ ਪੰਜਾਬ ਦਾ ਕਲੈਕਟਰ ਰੇਟ ਆ ਉਹ ਬੁਖਤ ਕਰਦਾ ਜਿਹਦੇ ਕਰਕੇ ਇਹ ਮਾਮਲਾ ਜਿਹੜਾ ਫਸਿਆ ਹੋਇਆ ਹੈ ਕਲੈਕਟਰ ਰੇਟ ਬਦਲਣਾ ਚਾਹੀਦਾ ਨਹੀਂ ਨਹੀਂ ਕਲੈਕਟਰ ਰੇਟ ਦਾ ਤਾਂ ਕੋਈ ਫਰਕ ਨਹੀਂ ਪੈਂਦਾ ਜੀ ਐਨਐਚਆਈ ਦੇ ਜਿਹੜੇ ਰੇਟ ਨੇ ਨਾ ਉਹ ਅਲੱਗ-ਅਲੱਗ ਹੁੰਦੇ ਨੇ ਉਹ ਕਿਤੇ ਕੁਝ ਹੁੰਦਾ ਕਿਤੇ ਕੁਝ ਹੁੰਦਾ ਬਾਅਦ ਵਿੱਚ ਤੁਸੀਂ ਕਮਿਸ਼ਨਰ ਕੋਲੇ ਵੀ ਜਾ ਸਕਦੇ ਹੋ ਅਪੀਲ ਪਾ ਸਕਦੇ ਹੋ ਕਿ ਸਾਨੂੰ ਘੱਟ ਮਿਲਿਆ ਬਹੁਤ ਵਾਰੀ ਬਾਅਦ ਚ ਵੀ ਮਿਲੇ ਨੇ ਰੇਟ ਪਰ ਇਹ ਕੋਈ ਨਹੀਂ ਜਲਦੀ ਮਸਲਾ ਹੱਲ ਹੋ ਜੂਗਾ ਅੱਜ ਅੱਜ ਸਿਰਫ ਅੱਜ ਸਿਰਫ मैं भी यही काम करता हूँ पिछले पच्चीस साल से सा। बोलने का काम ही करता हूँ मैं भी। मैं को गैस बेल्डिंग नहीं करता था पहले स्टेक होल्डर्स को मिलूंगा जिनकी जमीन है और उनके सारे जो हक है उनको